ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਿਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤਮ ਕਾਬ ਹੋ ਆਪ ਹੱਥ ਦੈ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅੱਛਾ ਨਿਸਕਰਦਾ ਕਰੀਐ ਸਭ ਵਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਵਰੀਏ ਹੋ ਜੂ ਸਦਾ ਹਮਾਰੇ ਪੱਛਾ ਸਿਰ ਅਸ ਤੁਜੂ ਕਰ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਅਵਤਾਰਾ ਕਾਲ ਪਾਇ ਕਰਬ੍ਰਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ नमस्कार ती को हमारी सकल प्रजा जिन आप सवार शिवगुण को गुण सुख दियो सतरन को पल्मो वद कट कटकट के अंतर की जानत भले बुरे की पीर पछाणत चीटी ते कुंचरस थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की -पी पीर पछाने ਕਟ ਕਟ ਕੇ ਪਟ ਪਟ ਕੀ ਜਾਨੈ ਜਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਰੰਕਾਰ ਨਿਰਬਕਾਰ ਨਿਰਲੰਬ ਆਦ ਅਨਿਲ ਅਨਦ ਸੰਬ ਤਾਂ ਕਾ ਮੂੜੋ ਚਾਂਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨੰਕਾਰ ਕਾ ਚੀਨਤ ਨਹ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸੁਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੇਰਜ ਸੇ ਤਜ ਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਹੋ ਫੋਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵ ਰਚਾ ਮੇਰੀ ਤੁਮ ਕਰੋ ਸਿਖ ਵਾਰ ਅਸਿਖ ਸੰਕਰੋ ਦੋਸਤ ਜਿਤੇ ਉਠ ਪਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਦਾ ਅਵਸਰ ਨਹੀਂ ਪਰੇ ਤਨ ਕੇ ਦੋਸਤ ਦੁਖਤ ਹਵ ਮਰੇ ਔਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸਤ ਰੇ ਸੋਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਦ ਕਰਮੋ ਸਭ ਹੋਈ ਦੁਸਤ ਸਾਥ ਸਵਸਾ ਕਹਿ ਨ ਕੋਈ ਏਕ ਬਾਾਰ ਜਿਨ ਤੁਮੈ ਸੁਭਾਣਾ ਕਾਲ ਫਾਸਤੇ ਤਾਂ ਹੈ ਉਬਾਰ ਜਿਨਾਂ ਨਾਮ ਤਿਹਾਰੋ ਕਾਹਾਂ ਦਾਦ ਦੁਸਤ ਦੋਖ ਤੇ ਰਹਾ ਖੜ ਗੇ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਗੁਰ ਪ੍ਰਸਾਦਿ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰਨ ਹੋਏ ਚਿਤ ਕੀ ਇੱਛਾ सब जन मन रहे हमारा अपना जान कृपत पारा हमरे दोस्त सवे तुम काव हो आप हाथ दे मोहे बचाव हो सुखी वसै मोरे परिवार आ सेवक सिख सवे करतार मोरे अच्छा निस कर दे करियै सब वर्ण को आ संगरियै पूर्ण होए हमारी आशा तोर भजन की रह प्यासा तुम्है साड कोई वर न त्याउ जो भर चौहस तुम ते पाऊं, सेवक सिख हमारे तारिय है चुन चुन सत्र हमारे मारिय है आप हाथ दे मुझे अवरिय मरण काल का त्रास निवरिय होजू सदा हमारे पच्छा शीरियस तुझू कर हो रच्छा राख ले हो हारे, साहेब संत सहाय प्यारे दीन बंद दुष्टन के हंता तुम हो पूरी चतुर्दश कंता काल पाए ब्रह्मा बपतरा काल पाए शिव अवतरा काल पाए कर विष्ण प्रकाशा सकल काल का की आत्मासा सा जवन काल जो गिश कियो वेद राज ब्रह्मा ज्योति जवन काल सब लोक सवारा नमस्कार हैं ताहे हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਛਨ ਉਪਜਾਇਓ ਆਦ ਅੰਤ ਇੱਕ ਅਵਤਾਰ ਸੋਈ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਨਨ ਕੋ ਪਲਮੋ ਵਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ चीटी ते स्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछान कट कट के पट पट की जान जवद करख करा कर तारा प्रजा धर्त तव देह अपारा जवा करख करत हो कब हूँ तुम मैं मिलत देह तर सब हूँ ਜੇਤੇ ਬਦਨ ਸ ਸਵਤਾਰੈ ਆਪ ਆਪਣੀ ਬੂਜੋ ਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਨ ਅਰ ਆਲਮ ਰੰਕਾਰ ਨਿਰਕਾਰ ਨਲੰਬ ਆਦ ਨਿਲ ਅਨਦ ਸੰਬ ਤਾਂ ਕਾ ਮੂੜੋ ਚਾਂਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪੈਨ ਪੈਨ ਤੋਹਿ ਤੇਤੀ ਤੁਮਰਾ ਲਖ ਨ ਜਾਇ ਪਸਾਰ ਕਿਹ ਵਿਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੇਰਜ ਸਿਤ ਜਕੀਨੀ ਉਤਪਜ ਖਾਨ ਬਹਰ ਰਚ ਦੀਨੀ ਕਹਉ ਫੂਲ ਰਾਜਾ ਹੈ ਬਠਾ ਕਹਉ ਸਿੰਮਟ ਪਇਓ ਸੰਕਰ ਇਕੈਠਾ ਸਗ੍ਰਿ ਸ੍ਰੇਸ਼ਟ ਦਿਖਾਇ ਚੰਪਵ ਆਦਿ ਜੁ ਗਾਂਦ ਸਰੂਪ ਸੁਮ ਭਵ ਅਵ ਰੱਛਾ ਮੇਰੀ ਤੁਮ ਕਰੋ ਸੇਖਵਾਰ ਆ ਸੇਖ ਸੰਕਰੋ ਦੁਸ਼ਟ ਜਿਤੇ ਉਠਵਤ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਦ ਤਵ ਸਰਨੀ ਪਰੇ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰ ਤਿਹਾਰੇ ਤਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੇ ਐ ਹੈ ਤਾਂ ਕੇ ਕਾਲ ਨਿਕ ਨੀ ਐ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸਤੋ ਰਿਸੋ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤ ਸਤ ਘਰ ਮੋ ਸਭ ਹੋਈ ਦੁਸ਼ਟ ਸਾਸ ਵਸ ਕੈ ਨ ਕੋਈ ਏਕ ਬਾਰ ਜਨ ਤੁ ਮੈਂ ਸੁਭਾਰਾ ਕਾਲ ਫਾਸਤੇ ਤਾਹੀ ਉਬਾਰਾ ਜਨ ਨਾਮ ਤਿਹਾਰੋ ਕਾਹਾ ਦਾਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਨ ਤਿਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੁਖ ਤੇ ਲੇ ਹੋ ਬਚਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ੴ ਸਤਿਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰਨ ਹੋਏ ਚਤ ਕੀ ਇੱਛਾ ਤਬ ਜਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਬ ਹੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸਕਰਦਾ ਕਰੀਐ ਸਭ ਵਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹੁ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸ ਤੂ ਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸਟਣ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬ੍ਰਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਛਨ ਉਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ नमस्कार ती को हमारी सकल प्रजा जिन आप सवारी सेवकन को गुण सुख दियो सतरन को पलमो कट, कट के अंतर की जानत भले बुरे की पीर पछाणत चीटी ते सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने ਕਟ ਕਟ ਕੇ ਪਟ ਪਟ ਕੀ ਜਾਨੇ ਜਾਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੁਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਨੀਲ ਅਨਾਦ ਸੰਭ ਤਾ ਕਾ ਮੂੜ ਚਾਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖ ਨ ਜਾਏ ਪਸਾਰਾ ਇਹ ਵੇਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੂਪਸ ਰੂਪਾ ਰੰਗ ਭਇਓ ਰਾਵ ਕਹੀ ਭੂਪਾ ਅੰਤਜ ਜੇ ਰਜ ਸਤਜ ਕੀਨੀ ਉਤਪੁਜ ਖਾਨ ਬਹਰ ਰਚਦੀਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਿੰਮਟ ਪਇਓ ਸ਼ੰਕਰ ਇਕੈਠਾ ਸਗ੍ਰੀ ਸ੍ਰੇਸ਼ਟ ਦਿਖਾਇ ਚੰਪਵ ਆਦਿ ਜੁ ਗਾਂਦ ਸਰੂਪ ਸੁਮ ਭਵ ਅਵ ਰੱਛਾ ਮੇਰੀ ਤੁਮ ਕਰੋ ਸੇਖ ਵਾਰ ਆ ਸੇਖ ਸੰਕਰੋ ਦੁਸ਼ਟ ਜਿਤੇ ਉਠਵਤੁ ਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਦ ਤਵਸਰਨੀ ਪਰੇ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਤਾਂ ਕੇ ਕਾਲ ਨਿਕਟਨੀ ਐ ਹੈ ਰਸਾ ਹੋਏ ਤਾਹੇ ਸਭ ਕਾਲਾ ਦੋ ਸਤਿ ਰਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤ ਸਿਧ ਘਰ ਮੋਸਵ ਹੋਈ ਦੋਸਤ ਸਾਸ ਸਵਸਾ ਕਹਿ ਨ ਕੋਈ ਏਕ ਬਾਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਫੜ ਕੇ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇਲੇ ਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰਨ ਹੋਏ ਚਤ ਕੀ ਇੱਛਾ तब जन मन रहे हमारा अपना जान कृप प्रति पारा हमरे दोस्त सवे तुम काव हो आप हाथ दे मोहे बचाव हो सुखी वसै मोरे परिवार सेवक सिख सवे करतार मोरे अच्छा निज करदा करियै सब वर्ण को आ संगरियै पूर्ण होए हमारी आशा तोर भजन की रह प्यासा तुम्हें सांड कोई वर न त्यां ਜੋ ਭਰ ਚਹੁ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸੱਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰਿਐ ਮਰਨ ਕਾਲ ਕਾ ਤਰਾਸ ਨੇ ਬਰਿਐ ਹੋਜੂ ਸਦਾ ਹਮਾਰੇ ਪਛਾ ਸਿਰ ਅਸਤੁਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ तुम हो पूरी चतुर्दश कंता काल पाए ब्रह्मा बवतरा काल पाए शिव जी अवतरा काल पाए कर विष्णु प्रकाशा सकल काल का की आत्मा सा जवन काल जो गी शिव की हो वेदराज राज ब्रह्मा ज्योति जवन काल सब लोक सवार नमस्कार हैं ताहे हमारा जवन काल सब जगत बनायो देव दैत जछन उपजायो आद अंत कै अवतार सोई गुरु समझे हो हमारा नमस्कार तसहि को हमारी सकल प्रजा जिन आप सवाड़ी शिव गुन को सब गुन सुख दियो सतनन को पलमो वद कियो कट कट के अंतर की जानत भले बुरे की पीर पहचानत चीटी ते कुंजस्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचाने कट कट के पट पट की जान जवद करख करा कर तारा प्रजा तरत तव देह अपारा जवा करख करत हो कब हूँ तुम तो मैं मिलत देह तार सब हूँ जेते बदन से सवतार है ਆਪ ਆਪਣੇ ਬੂਜੋ ਚਾਰ ਹੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਨ ਅਰ ਆਲਮ ਰੰਕਾਰ ਨਿਰਭ ਕਾ ਨਿਰਲੰਭ ਆਦ ਨਿਲ ਅਨਦ ਸੰਭ ਤਾਂ ਕਾ ਮੂੜੋ ਚਾਂਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾਂ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪੈਨ ਪੈਨ ਤੋਹਿ ਤੇਤੀ ਤੁਮਰਾ ਲਖ ਨ ਜਾਏ ਪਸਾਰ ਕਿਹ ਵਿਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੇਰਜ ਸਿਤ ਜਕੀਨੀ ਉਤਪਜ ਖਾਨ ਬਹਰ ਰਚ ਦੀਨੀ कहु फूल राजा है बैठा कहूं सिमट पयो शंकर कैठा सग्री श्रेष्ठ दिखाय चंपव आंद जु गांद स्वरूप स्वं भव अवरच्छा मेरे तुम करो सख वार आ सिख शंकरो दुष्ट जीते उठ पाता सकल मलेश करो रण काता जे अस तुत अवसर नि परे तन के दोस्तों दुख तो हवा मरे पुरख जवन पग परे तिहारे तन के तम संकट सब टारे जो कल को एक बार ते आए हैं ताके काल निकट नहीं हैं रस्सा होए ताहे सब काला दोस्त रिश्तो तरे तत्काला कृपा दृष्ट तन जाहे निहर हो ताके ताप दनक में हर हो ਰਤ ਸਦਕਰ ਮੋਸਵ ਹੋਈ ਦੋਸਤੋ ਸਾਸ ਸਵਸਾ ਕੈ ਨ ਕੋਈ ਏਕ ਬਾਰ ਜਿਨ ਤੁਮੈ ਸੁਭਾਣਾ ਕਾਲ ਫਾਸਤੇ ਤਾਹੇ ਉਬਾਰਾ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦੇ ਲਿਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ੴ ਸਤਿਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰਨ ਹੋਏ ਚਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਭ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅੱਛਾ ਨਿਸਕਰਦਾ ਕਰੀਐ ਸਭ ਵਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾ ਤੁਮਹੇ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋ ਜੂ ਸਦਾ ਹਮਾਰੇ ਪੱਛਾ ਸਿਰ ਅਸ ਤੂ ਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਉਵਤਰਾ ਕਾਲ ਪਾਇ ਕਰਬੇਸ਼ਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਛਨ ਉਪਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ नमस्कार ती को हमारी सकल प्रजा जिन आप सवारी सेवकन को गुण सुख दियो सतरन को पलमो बद कट कटकट के अंतर की जानत भले बुरे की पीर पछाणत चीटी ते कुूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने ਕਟ ਕਟ ਕੇ ਪਟ ਪਟ ਕੀ ਜਾਨੈ ਜਵਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂ ਜੇਤੇ ਬਦਨ ਸਿ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਨੀਲ ਅਨਾਦ ਸੰਭ ਤਾਂ ਕ ਮੂੜ ਚਾਤ ਭੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸੁਰੂਪਾ ਰੰਗ ਭਇਓ ਰਵ ਕਹੀ ਭੂਪਾ ਅੰਡਜ ਜੇਰਜ ਸੇ ਤਜ ਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਹੋ ਫੋਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵਰ ਅਛਾ ਮੇਰੀ ਤੁਮ ਕਰੋ ਸੇਖਾ ਬਾਰ ਆ ਸੇਖ ਸੰਕਰੋ ਦੁਸ਼ਟ ਜਿਤੇ ਉਠਵਾਤੁ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਧ ਤਵਸਰਨੀ ਪਰੇ ਤਨ ਕੇ ਦੋਸਟੋ ਦੁਖ ਤਹਾਵੇ ਮਰੇ ਔਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਤਾਂ ਕੇ ਕਾਲ ਨਿਕਨੀ ਹੈ ਰਸਾ ਹੋਏ ਤਾਹੇ ਸਭ ਕਾਲਾ ਦੁਸਤ ਰੇਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਤ ਕਰਮੋ ਸਭ ਹੋਈ ਦੁਸਤ ਸਾ ਸਭ ਅਸਾ ਕਹਿਣਾ ਕੋਈ ਏਕ ਬਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਹੀ ਉਬਾਰਾ ਜਿਨਾਂ ਨਾਮ ਤੇ ਹਾਰੋ ਕਾਹਾਂ ਦਾਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ